ਆਹ ਵਾਲਾ ਕੈਮਰਾ ਬੰਦ ਹੋ ਗਿਆ ਇਹਦੀ ਬੈਟਰੀ ਖਤਮ ਹੋ ਗਈ ਕੈਮਰਾ ਆਪਣੇ ਦੋਵੇਂ ਦੋਨੇ ਕੈਮਰੇ ਬੰਦ ਹੋ ਗਏ ਇਧਰ ਵੀ ਕੈਮਰਾ ਬੰਦ ਹੋ ਗਿਆ ਤੇ ਮੋਟਰਸਾਈਕਲ ਵੀ ਡਿੱਗ ਵੀ ਅਸੀਂ ਇੱਕ ਵਾਰੀ ਕਿਉਂਕਿ ਕਾਗੜਾ ਜਿੱਦਾਂ ਤੁਸੀਂ ਦੱਸਿਆ ਸੀ ਕਾਗੜਾ ਫੋਰਟ ਇਹ ਕਾਗੜਾ ਦਾ ਕਿਲਾ ਅੱਡ ਬੈਕ ਸਾਈਡ ਤੇ ਇੱਥੇ ਮਹਾਰਾਜਾ ਰਣਜੀਤ ਸਿੰਘ ਦਾ ਵੀ ਰਾਜ ਰਿਹਾ ਇਦੇ ਅੰਦਰ ਇੱਕ ਵਾਰ ਮੈਂ ਗਿਆ ਸੀ ਇਹਦੇ ਵਿੱਚ ਸਾਰੀ ਹਿਸਟਰੀ ਜੇ ਤੁਸੀਂ ਦੇਖਣੀ ਹੈ ਇੱਥੇ ਤੁਸੀਂ ਵਿਜ਼ਿਟ ਕਰ ਸਕਦੇ ਹੋ ਕਾਗੜਾ ਫੋਰਟ ਇਹਦੇ ਬੈਕ ਸਾਈਡ ਤੇ ਕਿਲੇ ਦੀ ਬੈਕ ਸਾਈਡ ਤੇ ਬਹੁਤ ਛੋਟਾ ਜਿਹਾ ਸਾਹਮਣੇ ਇੱਕ ਰਸਤਾ ਦੇਖਿਆ ਉਹ ਬਿਲਕੁਲ ਸਾਹਮਣੇ ਜੇ ਸ਼ਾਇਦ ਤੁਹਾਨੂੰ ਉਹ ਗਰਾਉਂਡ ਇੰਨੀ ਕਿ ਸੋਹਣੀ ਹੈ ਉੱਥੇ ਸਾਰੇ ਜਿਹੜੇ ਕਿਨੇ ਦੇ ਵਿੱਚ ਜਿੱਡਨੀ ਵੀ ਸੈਨਾ ਰਹਿੰਦੀ ਸੀ ਸਾਰੀ ਉੱਥੇ ਹੀ ਆਵਾਸ ਕਰਿਆ ਕਰਦੀ ਸੀ ਕਿਦਾਂ ਕਿਨੇ ਰਾਈਡ ਤੇ ਹਾਂ ਅਭੀ ਗੱਲਾਂ ਰਾਈਡ ਤੇ ਲੱਗੇ ਜਿਆਦਾ ਹੁੰਦਾ ਨਾ ਲੱਗੇ ਕਿ ਕਿੰਨੇ ਟੰਗਰਾਂ ਦਾ ਲੱਗੇ ਜਾ ਇਹ ਦੋ ਹੀ ਲੱਗੇ ਅੱਛਾ ਦੋ ਹੀ ਲੱਗੇ ਨਾ ਹੋਰ ਉਹਦੇ ਵੀਰ ਬਿਲਕ ਜਲੇ ਲੋਲੀ ਮਾਰਨਿੰਗ ਫਰੋਂ ਇਹਦੇ ਨਿਕਲੇ ਆਪੋ ਅੱਜ ਆਪਾਂ ਜਾਵਾਂਗੇ ਬੀਰ ਬਿਲਿੰਗ ਤੇ ਧਿਲੌੜੀ ਮਰਦ ਧਿਲੌੜੀ ਮਰਦ ਇਹ ਦੇ ਦਿਓ ਜੀ 1 2 3 4 5 6 7 8 9 10 11 12 13 14 ਸਰੋ ਪਰੋ ਉਮੀ ਕੀ ਹੋ ਗਿਆ 10000 ਰੁਪਏ ਇੰਨੇ ਰੁਪਏ ਦੇ ਵਿੱਚ ਅਸੀਂ ਦੇਖੋ ਤੁਸੀਂ ਕਿੰਨਾ ਘੁੰਮੇ ਹੋ ਨਾ ਇਹ ਹੀ ਪਤਾ ਮੋਟਰਸਾਈਕਲ ਵਾਈਡੋ ਜਲੰਧਰ ਹੁਸ਼ਿਆਰਪੁਰ ਤਾਗੜਾ ਫੇਰ ਉੱਠਣਾ ਚਲੋ ਸਾਢੇ 6 ਘੰਟੇ ਦੱਸ ਰਿਹਾ ਜੀ ਇੱਥੋਂ ਦੇਖ ਲਿਆ ਕਿੰਨਾ ਟਾਈਮ ਲੱਗਦਾ 6:33 ਮਿੰਟ ਹੋਏ ਨੇ ਚਲੋ ਓਕੇ ਕੀ ਕਦ ਨਹੀਂ ਆਉਂਦਾ ਨਹੀਂ ਆਉਂਦਾ ਬਾਈਕ ਤੇ ਆਉਂਦਾ ਗੱਡੀ ਦੇ ਵਿੱਚ ਜ਼ਿਆਦਾਤਰ ਜਿਹੜੇ ਬੰਦੇ ਆਉਂਦੇ ਕਾਰ ਦੇ ਵਿੱਚ ਏਅਰਰੀਆ ਦੇ ਉਹਨਾਂ ਨੂੰ ਵੋਮਟਿੰਗ ਦੀ ਪ੍ਰੋਬਲਮ ਬਹੁਤ ਆਉਂਦੀ ਆ ਤੇ ਇਹ ਬਾਈਕ ਤੇ ਨਹੀਂ ਆਉਂਦੀ ਕਦੇ ਵੀ ਇਦਾਂ ਦੀ ਪ੍ਰੋਬਲਮ ਕ੍ਰੋਸ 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 ਉਹ ਉਹ ਕਿੱਥੇ ਖਮੋੜਾ ਉਹ ਵਾਲਾ ਤੇ ਖਮੋੜਾ ਨਾਲ ਜਿਹੜਾ ਮੈਪ ਚੱਲ ਰਿਹਾ ਮਾਰਾ ਇਹਦੇ ਤੋਂ ਸਾਰਾ ਕੁਝ ਪਤਾ ਲੱਗ ਜਾਂਦਾ ਵੀ ਕਿੱਥੋਂ ਕਿੱਥੋਂ ਕਿਹੜਾ ਰੋਡ ਕਦਾ ਖਾਣੇ ਕੇ ਲਈ ਮੇਰੇ ਪਾਸ ਕੁਛ ਨਹੀਂ ਹੈ ਉਹ ਤੁੰਨੂੰ ਕੁਛ ਖਾਣ ਲਈ ਦਿੰਦੇ ਧਲਾ ਗਰਮ ਭਰੋਟਾ ਖਾਈ ਲਈ ਅਜਾ ਕੇ ਸਾਹ ਤੇ ਰੰਗਾ ਚਾ ਅੰਬ ਦਾ ਚਾ ਕਰੇਲਿਆਂ ਦਾ ਚਾ ਬੇਲਿਆਂ ਦਾ ਚਾਰ ਕੀ ਹੁੰਦਾ ਚਾਰ ਇਹ ਚਾਰ ਸਪੈਸ਼ਲ ਸਰੋਂ ਦੇ ਤੇਲ ਵਿੱਚ ਤਿਆਰ ਕੀਤੇ ਗਏ ਨੇ ਮੇਰੇ ਵੀਰ ਜੀ ਲਓ ਜੀ ਬ੍ਰੇਕਫਾਸਟ ਆਪਾਂ ਕਰ ਲਿਆ ਆ ਤੇ ਹੁਣ ਆਪਾਂ ਅੱਗੇ ਵਧਾਂਗੇ ਅੱਗੇ ਰਸਤੇ ਦੇ ਵਿੱਚ ਆਪਾਂ ਨੂੰ ਪਹਿਲਾਂ ਪਹਿਲਾਂ ਆਏਗਾ ਕਾਂਗੜਾ ਕਾਂਗੜਾ ਤੋਂ ਅੱਗੇ ਫਿਰ ਆਪਾਂ ਪਲੰਪੁਰ ਜਾਵਾਂਗੇ ਪਲੰਪੁਰ ਤੋਂ ਅੱਗੇ ਵੀਰਬਿਲਿੰਗ ਵੀਰਬਿਲਿੰਗ ਜਿਹੜੀ ਜਗ੍ਹਾ ਆ ਬੇਸਿਕਲੀ ਉੱਥੇ ਪੈਰਾਗਲਾਈਡਿੰਗ ਬਹੁਤ ਮਸ਼ਹੂਰ ਆ ਤੇ ਅਸੀਂ ਫਲਾਈਂਗ ਕਰਦੇ ਹਾਂ ਫਿਰ ਪਤਾ ਵੀ ਪੈਰਾਗਲਾਈਡਿੰਗ ਕਰਦੇ ਹਾਂ ਪੈਰਾਮੋਟਰਿੰਗ ਕਰਦੇ ਆ ਇਸ ਕਰਕੇ ਅਸੀਂ ਉੱਥੇ ਚਲੇ ਜਾਏ ਕਿਉਂਕਿ ਹੁਣ ਉੱਥੇ ਖੁੱਲ ਗਿਆ ਮਾਹੌਲ ਤੇ ਫ્લાਇੰਗ ਸਪੋਰਟ ਵੀਰ ਬਿਲਿੰਗ ਬਾਰੇ ਮੈਂ ਦੱਸ ਰਿਹਾ ਸੀ ਵੀਰ ਬਿਲਿੰਗ ਐਸੀ ਜਿੱਥੇ ਮਤਲਬ ਜਾ ਕੇ ਉਸ ਵੀਡੀਓ ਦਿਖਾਉਂਗਾ ਤੇ ਇੱਥੇ ਵਰਲਡ ਕੱਪ ਹੁੰਦਾ ਆਪਣਾ ਪਰ ਪੈਰਾਗਲਾਈਡਿੰਗ ਦਾ ਬੜੇ ਬਹੁਤ ਬਹੁਤ ਕੰਡੀਆਂ ਤੋਂ ਲੋਰੇ ਆਉਂਦੇ ਨੇ ਇੱਥੇ ਬੜੇ ਕਿਉਂਕਿ ਇੱਧਰ ਅਮਰੀਕਾ ਇੰਗਲੈਂਡ ਆਸਟ੍ਰੇਲੀਆ ਇੱਥੇ ਫ્લાਇੰਗ ਬਹੁਤ ਜ਼ਿਆਦਾ ਤੇ ਪੈਰਾਗਲਾਈਡਿੰਗ ਬਹੁਤ ਕਰਦੇ ਆ ਉਹ ਸਾਰੇ ਇੱਥੇ ਫਿਰ ਆ ਕੇ ਫ્લાਇੰਗ ਕਰਕੇ ਵਰਲਡ ਕੱਪ ਦੇ ਵਿੱਚ ਪਾਰਟਿਸਪੇਟ ਕਰਦੇ ਆ ਤਾਂ ਉਹ ਜਗ੍ਹਾ ਤੇ ਅੱਜ ਚੱਲੇ ਹਾਂ ਮੇਰੇ ਨਾਲ ਦਾ ਇੱਕ ਪਾਇਲਟਾ ਮੁੰਡਾ ਜਸ਼ਨ অলਰੈਡੀ ਉੱਥੇ ਪਹੁੰਚਾ ਹੋਇਆ ਉਹ ਕੰਮ ਮੇ ਪਰ ਅਸੀਂ ਤਾਂ ਸ਼ਾਇਦ ਕੱਲ ਵਾਪਸ ਆ ਜੀ ਕਿਉਂਕਿ ਸਾਡਾ ਅਗਲੇ ਗਾੜੇ ਦਾ ਸ਼ੂਟ ਵੀ ਆ ਤੇ ਸਾਡਾ ਜਿਹੜਾ ਮੇਨ ਕਮ ਉਹ ਥੋੜਾ ਪਰੇ ਦੀ ਸੀ। ਕਿਉਂਕਿ ਕਾਂਗੜਾ ਜੇ ਤੁਸਾਂ ਦੱਸਿਆ ਸੀ ਕਾਂਗੜਾ ਫੋਰਟ ਇਹ ਕਾਂਡੇ ਦਾ ਕਿਲਾ ਸਾਡੇ ਬਿਲਕੁਲ ਤੁਸੀਂ ਦੇਖ ਰਹੇ ਹੋ। ਇੱਥੇ ਮਹਾਰਾਜਾ ਰਣਜੀਤ ਸਿੰਘ ਦਾ ਵੀ ਰਾਜ ਰਿਹਾ ਇਹਦੇ ਅੰਦਰ ਇੱਕ ਵਾਰ ਮੈਂ ਗਿਆ ਸੀ। ਇਹਦੇ ਵਿੱਚ ਸਾਰੀ ਹਿਸਟਰੀ ਜੇ ਤੁਸੀਂ ਦੇਖੀਏ ਤਾਂ ਇੱਥੇ ਸੀ ਟੂਰ ਕਰ ਸਕਦੇ ਹੋ। ਕਾਂਗੜਾ ਫੋਰਟ ਇਹਦੇ ਬੈਕ ਸਾਈਡ ਤੇ ਕਿਲੇ ਦੀ ਬੈਕ ਸਾਈਡ ਤੇ ਬਹੁਤ ਛੋਟਾ ਜਿਹਾ ਸਾਹਮਣੇ ਇੱਕ ਪ੍ਰਕਾਸ਼ਤ ਦਿਖ ਰਿਹਾ ਉਹ ਬਿਲਕੁਲ ਸਾਹਮਣੇ ਜੇ ਸ਼ਾਇਦ ਤੁਹਾਨੂੰ ਨਜ਼ਰ ਆਦਾ ਹੋ ਉੱਥੇ ਬਹੁਤ ਵੱਡੀ ਗਰਾਊਂਡ ਹੈ ਜਦੋਂ ਤੁਸੀਂ ਕਿਲੇ ਦੇ ਟਾਪ ਤੇ ਜਾਓਗੇ ਤੁਹਾਨੂੰ ਉਹ ਗਰਾਊਂਡ ਉੱਥੋਂ ਦਿਖੇਗੀ ਜਾਂ ਤੁਸੀਂ ਇਹਨੂੰ ਗੂਗਲ ਮੈਪ ਤੇ ਵੀ ਦੇਖ ਸਕਦੇ ਹੋ ਉਹ ਗਰਾਊਂਡ ਇੰਨੀ ਕਿੰਨੀ ਸੋਹਣੀ ਹੈ ਉੱਥੇ ਸਾਰੇ ਕਿਲੇ ਦੇ ਵਿੱਚ ਜਿੰਨੀ ਵੀ ਸਨਾਰ ਰਹਿੰਦੀ ਸੀ ਸਾਰੀ ਉੱਥੇ ਅਭਿਆਸ ਕਰਿਆ ਕਰਦੀ ਸੀ ਲੜਾਈ ਦਾ ਜੰਗ ਦਾ ਅਭਿਆਸ ਕਰਿਆ ਕਰਦੀ ਸੀ ਤੇ ਉਹ ਗਰਾਊਂਡ ਦੇ ਵਿੱਚ ਅਸੀਂ ਇੱਕ ਗਾਣਾ ਵੀ ਸ਼ੂਟ ਕਰ ਚੁੱਕੇ ਹਾਂ ਪਹਿਲਾਂ ਇੱਥੇ ਰਹਿਣ ਦਾ ਸਾਨੂੰ ਮੌਕਾ ਮਿਲਿਆ ਕੈਂਪਿੰਗ ਲਈ ਵੀ ਬਹੁਤ ਵਧੀਆ ਜਗਾ ਜੇ ਤੁਸੀਂ ਕਦੇ ਆਓ ਤਾਂ ਕਾਗੜਾ ਉੱਥੋਂ ਦਾ ਕਾਗੜਾ ਫੋਰਟ ਜਰੂਰ ਦੇਖਿਓ ਤੇ ਕਾਗੜੇ ਦੇ ਬੈਕ ਸਾਈਡ ਤੇ ਇੱਕ ਗਰਾਊਂਡ ਆ ਜਰੂਰ ਕਾਂ ਕਰਕੇ ਸਰਕੂ ਸਮਾ ਥੋੜਾ ਜਿਹਾ ਘਟਾ ਤਾਂ ਗਰਮੀ ਵੀ ਬਹੁਤ ਜ਼ਿਆਦਾ ਹੋ ਚੁੱਕੀ ਆ ਇੱਥੇ ਦਾ ਵੀਊ ਜਿਹੜਾ ਸ਼ਾਮ ਦਾ ਵੀਊ ਬਹੁਤ ਸੋਹਣਾ ਤੋਂ ਇੱਥੇ ਫਿਰ ਤੁਹਾਨੂੰ ਕਿਤੇ ਦੁਬਾਰਾ ਸਪੈਸ਼ਲ ਆਪਾਂ ਇੱਕ ਬਲੌਗ ਤੁਹਾਨੂੰ ਬਣਾ ਕੇ ਦਵਾਂਗੇ। ਬਾਜੀ ਸੇ ਓਕੇ ਜੀ ਥੈਂਕ ਯੂ ਭਾਜੀ ਥੈਂਕ ਯੂ ਸਾਈਡ ਕਰਦੇ ਮਿਲਦੇ ਆਪਾਂ ਥੱਲੇ ਆ ਕੇ ਰਫਵਾਵਾ ਦੇਖ ਬੈ ਦੇਖ ਬੈ او ਮਾਈ ਗੋਡ ਦੰਦ ਹੋ ਗਿਆ ਮੈਂ ਨਹੀਂ ਕੋਈ ਮੈਂ ਇਹੋ ਨਾ ਮਾਰਕੂੰਗਾ ਇੱਥੇ ਚੱਕੀ ਇੱਥੇ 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 ਹਾਂ ਮੇਰਾ ਆਹ ਵਾਲਾ ਕੈਮਰਾ ਬੰਦ ਹੋ ਗਿਆ। ਤੇਰੀ ਬੈਟਰੀ ਖਤਮ ਹੋ ਗਈ। ਕੈਮਰਾ ਆਪਣੇ ਦੋਵੇਂ ਦੋਨੇ ਕੈਮਰੇ ਬੰਦ ਹੋ ਗਏ। ਇਧਰ ਵੀ ਕੈਮਰਾ ਬੰਦ ਹੋ ਗਿਆ। ਤੇ ਮੋਟਰਸਾਈਕਲ ਵੀ ਡਗ ਗਿਆ ਸੀ ਇੱਕ ਵਾਰੀ। ਵੱਜ ਗਿਆ ਆ ਲਗੜ ਕਰਕੇ। ਬੱੱਚ ਉਸੇਗੀ। ਇਧਰ ਤਾਂ ਨਿਸ਼ਾਨ ਪੈ ਗਏ ਨੇ। ਤੇ ਆ ਥੋੜਾ ਜਿਹਾ ਪੈਨੀਅਰ ਆਪਣੇ ਪਿਛੋੜ ਡੈਂਟ ਪੈ ਗਿਆ। ਇਹ ਤਾਂ ਹੋ ਜਾਏਗਾ ਠੀਕ ਆ। ਤੇ ਇਦਾਂ ਹੀ ਆ ਫਰੋ ਫਰੋਡਿੰਗ ਦੇ ਵਿੱਚ ਜਦੋਂ ਤੁਸੀਂ ਜਾਣਦੇ ਹੋ।